ਤੂੰ ਰਹਿਮ ਸਾਡੇ ਉੱਤੇ ਕਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ, ਸਾਨੂੰ ਸਾਰਿਆਂ ਨੂੰ ਰੂਹ ਦੇ ਨਾਲ ਭਰ ਦੇ।
ਸਾਨੂੰ ਸਾਰਿਆਂ ਨੂੰ ਰੂਹ ਦੇ ਨਾਲ ਭਰ ਦੇ।
ਅੱਜ ਤੂੰ ਰਹਿਮ ਸਾਡੇ
ਉੱਤੇ ਕਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਤੁਸੀਂ ਸੱਦਿਆ ਤੇ ਵੇਖ ਅਸੀਂ ਆ ਗਏ।
ਤੁਸੀਂ ਸੱਦਿਆ ਤੇ ਵੇਖ ਅਸੀਂ ਆ ਗਏ।
ਤੇਰੇ ਚਰਨਾਂ 'ਚ ਦਿਲ
ਵੇਖ ਤਰ ਗਏ।
ਤੇਰੇ ਚਰਨਾਂ 'ਚ ਦਿਲ ਵੇਖ ਤਰ ਦੇ। ਅੱਜ ਤੂੰ ਰਹਿਮ ਸਾਡੇ
ਉੱਤੇ ਕਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ, ਸਾਨੂੰ ਸਾਰਿਆਂ ਨੂੰ ਰੂਹ ਦੇ ਨਾਲ ਭਰ ਦੇ।
ਸਾਨੂੰ ਸਾਰਿਆਂ ਨੂੰ ਰੂਹ ਦੇ ਨਾਲ ਭਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਅੰਮ੍ਰਿਤ ਜਲ ਦੇ ਪਿਆਸੇ ਵੇਖ ਕੇ, ਅੰਮ੍ਰਿਤ ਜਲ ਦੇ ਪਿਆਸੇ ਵੇਖ ਕੇ,
ਵਰਖਾ ਤੂੰ
ਰੂਹ ਦੀ ਅੱਜ ਇੱਥੇ ਕਰ ਦੇ।
ਵਰਖਾ ਤੂੰ ਰੂਹ ਦੀ ਅੱਜ ਇੱਥੇ ਕਰ ਦੇ। ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਸਾਨੂੰ ਸਾਰਿਆਂ ਨੂੰ ਰੂਹ ਦੇ
ਨਾਲ ਭਰ ਦੇ। ਸਾਨੂੰ ਸਾਰਿਆਂ ਨੂੰ ਰੂਹ ਦੇ ਨਾਲ ਭਰ ਦੇ। ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਅੱਜ ਤੂੰ ਰਹਿਮ ਸਾਡੇ ਦੇ।
ਉੱਤੇ ਕਰ ਬਿਆਬਾਨ
ਵਿੱਚ
ਮੈਂ ਨਦੀਆਂ ਵਹਾਵਾਂਗਾ।
ਬਿਆਬਾਨ ਵਿੱਚ ਮੈਂ ਨਦੀਆਂ ਵਹਾਵਾਂਗਾ।
ਇਹੋ
ਫਰਮਾਨ ਅੱਜ ਪੂਰਾ ਕਰ ਦੇ।
ਇਹੋ ਫਰਮਾਨ ਤੇ
ਪੂਰਾ ਕਰ ਦੇ। ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਅੱਜ ਤੂੰ ਰਹਿਮ
ਸਾਡੇ ਉੱਤੇ ਕਰ ਦੇ।
ਸਾਨੂੰ ਸਾਰਿਆਂ ਨੂੰ
ਰੂਹ ਦੇ ਨਾਲ ਭਰ ਦੇ।
ਸਾਨੂੰ ਸਾਰਿਆਂ ਨੂੰ ਰੂਹ ਦੇ ਨਾਲ ਭਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਫਿਰਦਾ ਚੁਫੇਰੇ ਵੈਰੀ ਲਲਕਾਰ ਕੇ।
ਫਿਰਦਾ ਚੁਫੇਰੇ ਵੈਰੀ ਲਲਕਾਰ ਕੇ।
ਆਤਮਾ ਦੇ ਜ਼ੋਰ ਨਾਲ ਛੇਤੀ ਭਰ ਦੇ।
ਆਤਮਾ ਦੇ ਜ਼ੋਰ ਨਾਲ ਛੇਤੀ ਭਰ ਦੇ। ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ। ਸਾਨੂੰ ਸਾਰਿਆਂ ਨੂੰ
ਰੂਹ ਦੇ ਨਾਲ ਭਰ ਦੇ।
ਸਾਨੂੰ ਸਾਰਿਆਂ ਨੂੰ ਰੂਹ ਦੇ ਨਾਲ ਭਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।
ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ। ਅੱਜ ਤੂੰ ਰਹਿਮ
ਸਾਡੇ ਉੱਤੇ ਕਰ ਦੇ। ਅੱਜ ਤੂੰ ਰਹਿਮ ਸਾਡੇ ਉੱਤੇ ਕਰ ਦੇ।